ਖਾਲਸਾ।
ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਅੱਜ ਆਏ ਹਾਂ ਜੀ ਸਾਡੇ ਰਵਿਦਾਸ ਭਗਤ ਜੀ, ਬਾਬਾ ਰਵਿਦਾਸ ਭਗਤ ਜੀ, ਜੋ ਕਿ ਜਿਨ੍ਹਾਂ ਦੇ ਬਚਨ ਗੁਰਬਾਣੀ ਵਿੱਚ ਵੀ ਅੰਤਰਗਤ ਹੋਏ ਨੇ। ਸੋ ਅਸੀਂ ਉਹਨਾਂ ਦੀ ਅੱਜ ਪਾਵਨ ਪਵਿੱਤਰ ਜਗ੍ਹਾ ਤੇ ਪਹੁੰਚੇ। ਸੋ ਸਾਡਾ ਇਹ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਦੇ ਹਾਂ ਕਿ ਸਾਨੂੰ ਇੱਥੇ ਬੁਲਾਇਆ ਗਿਆ ਹੈ।
ਸੱਦਾ ਦਿੱਤਾ ਗਿਆ।
ਕਮੇਟੀ ਵਾਲਿਆਂ ਨੇ ਫੋਨ ਕੀਤਾ ਕਿ ਤੁਸੀਂ ਆ ਕੇ ਇੱਥੇ ਵੀਡੀਓ ਬਣਾਓ, ਸੋ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ। ਸੋ ਵੱਧ ਤੋਂ ਵੱਧ ਜਿੰਨਾ ਵੀ ਦਾਨ ਆਪਾਂ ਕਰ ਸਕਦੇ ਹਾਂ, ਸੋ ਕਰੀਏ। ਸੋ ਇਹਦੇ ਨਾਲ ਕੀ ਹੈ, ਨਾਲੇ ਗੁਰੂ ਘਰ ਦਾ ਆਲੇ ਦੁਆਲੇ ਦਾ ਜਿਹੜਾ ਹਿੱਸਾ ਹੈ ਉਹ ਕਵਰ ਹੋ ਜਾਣਾ ਹੈ। ਸੋ ਇਹ ਇੱਕ ਬਹੁਤ ਹੀ ਪਾਵਨ ਪਵਿੱਤਰ ਧਰਤੀ ਹੈ, ਇਹਨੂੰ ਇੱਥੇ ਚਰਨ ਛੋਹ ਗੰਗਾ ਵੀ ਕਿਹਾ ਜਾਂਦਾ। ਸੋ ਬਾਕੀ ਅਸੀਂ ਅਗਲੇ ਵਲੌਗ 'ਚ ਦੱਸਦੇ ਹਾਂ। ਆ ਜਾ।